ਲਗਾਤਾਰ ਜਿਹੜਾ ਹੈ ਬਲ ਦਾ ਪ੍ਰਯੋਗ ਪੁਲਿਸ ਵੱਲੋਂ ਜਿਹੜਾ ਕੀਤਾ ਜਾ ਰਿਹਾ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਬਲ ਦਾ ਵੀ ਜਿਹੜਾ ਪ੍ਰਯੋਗ ਹੈ ਉਹ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ। ਹਾਂ, ਹੁਣ ਅਮਿਤ ਅਮਿਤ ਇੱਧਰ ਆਓ। ਤਾਂ ਹੁਣ ਤਸਵੀਰ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਵੀ ਕਿਸ ਹਿਸਾਬ ਨਾਲ ਬਲ ਦਾ ਪ੍ਰਯੋਗ ਜਿਹੜਾ ਹੈ ਉਹ ਪੁਲਿਸ ਕਰ ਰਹੀ ਆ ਅਤੇ ਦਰਵਾਜ਼ਿਆਂ ਦੇ ਵਿੱਚੋਂ ਜਿਹੜਾ ਹੈ ਉਹ ਨਿਹੰਗ ਫੌਜਾਂ ਨੂੰ ਅੰਦਰ ਜਿਹੜਾ ਹੈ ਬਿਠਾਇਆ ਜਾ ਰਿਹਾ। ਬਲ ਦਾ ਪ੍ਰਯੋਗ ਕਰਕੇ ਜਿਹੜਾ ਹੈ ਨਿਹੰਗ ਫੌਜਾਂ ਨੂੰ ਅੰਦਰ ਉਹ ਬਿਠਾਇਆ ਜਾ ਰਿਹਾ, ਅੰਦਰ ਡਿਟੇਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਜਿਹੜੇ ਇਸ ਮੋਰਚੇ ਦੇ ਵਿੱਚ ਸਾਥ ਦੇਣ ਵਾਸਤੇ ਆਏ ਸੀ, ਕਿਸ ਹਿਸਾਬ ਨਾਲ ਉਹਨਾਂ ਨੂੰ ਡਿਟੇਨ ਜਿਹੜਾ ਹੈ ਉਹ ਕੀਤਾ ਗਿਆ। ਤਾਂ ਹੁਣ ਕਾਲੇ ਪਾਣੀ ਦੇ ਮੋਰਚੇ ਦੇ ਵਾਸਤੇ ਜਿਹੜੇ ਲੋਕ ਆਏ ਸਨ, ਉਹਨਾਂ ਨੂੰ ਪਹਿਲਾਂ ਤੋਂ ਹੀ ਡਿਟੇਨ ਜਿਹੜਾ ਹੈ ਉਹ ਕੀਤਾ ਗਿਆ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ nihang singh ਫੌਜਾਂ ਨੂੰ ਇਸ ਸਮੇਂ ਡਿਟੇਨ ਕੀਤਾ ਜਾ ਰਿਹਾ। ਤਾਂ ਲਗਾਤਾਰ ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਇੱਕ ਵਾਰੀ ਕਵਾਂਗਾ ਇੱਧਰ ਇੱਧਰ ਦਿਖਾਇਆ ਜਾਵੇ ਵੀ ਕਿਸ ਤਰੀਕੇ ਨਾਲ ਧੱਕੇ ਨਾਲ ਜਿਹੜਾ ਹੈ ਅੰਦਰ, ਆਹ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਅੰਦਰ ਖਿੱਚਿਆ ਜਾ ਰਿਹਾ ਧੱਕੇ ਨਾਲ। ਜੇ ਤੁਹਾਨੂੰ ਤਸਵੀਰ ਇਸ ਸਮੇਂ ਨਜ਼ਰ ਆ ਰਹੀ ਹੋਏਗੀ ਵੀ ਕਿਸ ਤਰੀਕੇ ਨਾਲ ਧੱਕੇ ਨਾਲ ਨਿਹੰਗ ਫੌਜਾਂ ਨੂੰ ਜਿਹੜਾ ਖਿੱਚਿਆ ਗਿਆ ਤੇ ਹੁਣ ਜਿਹੜੀ ਬੱਸ ਹੈ ਇਹ ਚਲਾ ਦਿੱਤੀ ਗਈ ਹੈ। ਹਜੇ ਵੀ ਨਿਹੰਗ ਜੱਗਾ ਜਿਹੜੀ ਫੌਜਾਂ ਜਿਹੜੀਆਂ ਨੇ ਉਹ ਅੰਦਰ ਨਹੀਂ ਪਹੁੰਚੀਆਂ, ਪਰ ਧੱਕਾ ਮੁੱਕੀ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇਹ ਨਿਹੰਗ ਫੌਜਾਂ ਨਾਲ ਕੀਤੀ ਜਾ ਰਹੀ ਹੈ, ਕਿਸ ਹਿਸਾਬ ਦੀ ਧੱਕਾ ਮੁੱਕੀ ਕੀਤੀ ਜਾ ਰਹੀ ਆ।
ਉਹ ਦੇਖੋ, ਇਹ ਤਸਵੀਰਾਂ ਵੇਖੋ, ਪੰਜਾਬ ਦੇ ਲੋਕਾਂ ਦੇ ਇਹ ਤਸਵੀਰਾਂ ਵੇਖੋ।
ਤਾਂ ਹੁਣ ਕਿਸ ਹਿਸਾਬ ਨਾਲ ਐਂਟੀ ਰਾਇਟ ਫੋਰਸ ਵੀ ਜਿਹੜੀ ਆ ਉਹ ਵੀ ਲਗਾਤਾਰ
ਤਸਵੀਰਾਂ ਵੇਖ ਸਕਦੇ ਹੋ
ਆਪਣੀ ਡਿਊਟੀ ਜਿਹੜੀ ਆ ਉਹ ਕਰ ਰਹੀ ਆ, ਪਰ ਕਿਸ ਹਿਸਾਬ ਨਾਲ ਧੱਕਾ, ਇਹ ਤੁਹਾਨੂੰ ਤਸਵੀਰ ਨਜ਼ਰ ਆਉਂਦੀ ਹੋਏਗੀ ਵੀ ਨਿਹੰਗਾਂ ਨਾਲ ਕਿਸ ਤਰੀਕੇ ਨਾਲ ਜਿਹੜਾ ਇਹ ਧੱਕਾ ਕਰਕੇ ਉਹਨਾਂ ਨੂੰ ਅੰਦਰ
ਆ ਰਹੀ ਆ ਰਹੀ। ਆਰਾਮ ਨਾਲ ਕੀ ਯਾਰ, ਤੁਸੀਂ ਧੱਕਾ ਕਰੀ ਜਾਂਦੇ। ਦੇਖ ਸਕਦੇ ਹੋ
ਤਾਂ ਹੁਣ
ਤੁਹਾਡੀ ਨਾ ਨਾ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ
ਤੁਹਾਨੂੰ।
ਜ਼ਬਰਦਸਤੀ ਸਾਡੇ ਸਿੰਘਾਂ ਨੂੰ ਚੁੱਕਿਆ ਜਾ ਰਿਹਾ ਹੈ, ਜ਼ਬਰਦਸਤੀ ਦਮਾਲੇ ਲਾਹੇ ਜਾ ਰਹੇ ਹੈ। ਸਾਡੇ ਸਿੰਘਾਂ ਨੂੰ ਚੁੱਕਿਆ ਜਾ ਰਿਹਾ ਹੈ, ਸਾਡੇ ਦਮਾਲੇ ਲਾ ਰਹੇ ਹੈ। ਉਹ ਪੰਜਾਬ ਦੇ ਲੋਕੋ, ਉਹ ਪੰਜਾਬ ਦੇ ਲੋਕੋ, ਉਹ ਜ਼ਹਿਰਾਂ ਨਾਲ ਮਰਨ ਨਾਲੋਂ ਊਂ ਮਰ ਜਾਓ। ਓਏ ਓਏ ਅਪੀਲ ਆ ਤੁਹਾਨੂੰ, ਓਏ ਆ ਜਾਓ। ਤੁਸੀਂ ਦੇਖ ਸਕਦੇ ਹੋ ਸਿੰਘਾਂ ਨਾਲ ਕੀ ਹਾਲ ਕੀਤਾ ਜਾ ਰਿਹਾ ਹੈ।
ਤੁਸੀਂ ਸਾਫ਼ ਸੋ ਤੁਸੀਂ ਸੇਵਾ ਜਾਓਗੇ, ਦੇਖ ਰਹੇ ਹੋ ਬਾਬਾ ਜੀ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੀ ਕਿ ਹਿਰਾਸਤ ਦੇ ਵਿੱਚ ਲੈ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਵਾ। ਇਹ ਬਿਲਕੁਲ ਧੱਕਾ ਕਰ ਰਹੇ ਨੇ। ਹਾਂਜੀ ਬਾਬਾ ਜੀ, ਕਿੰਨੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ? ਬਾਬਾ ਜੀ, ਕਿੰਨੇ ਸਿੰਘਾਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਗਿਆ ਵਾ? ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ,
ਜ਼ਰੂਰ ਸੁਣ ਰਹੇ ਹੋਵੋਗੇ
ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੈਕਾਰੇ ਜਿਹੜੇ ਕੀ ਆ
ਜਕਾਰਿਆਂ ਦੀ ਗੂੰਜ ਤੁਹਾਨੂੰ ਜ਼ਰੂਰ।
ਸੋ ਨਿਹਾਲ, ਸਤਿ ਸ੍ਰੀ ਅਕਾਲ, ਹੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਦਮਾਲੇ ਲਾਇਆ ਨਹੀਂ ਸੋ ਨਿਹਾਲ, ਸ੍ਰੀ ਅਕਾਲ।
ਗੱਲ ਹੋਈ ਹੈ ਤੁਹਾਡੀ ਇਹਨਾਂ ਨਾਲ? ਗੱਲਬਾਤ ਹੋਈ ਹੈ ਕੋਈ?
ਆ ਰਹੇ, ਆ ਰਹੇ, ਆ ਰਹੇ, ਆ ਰਹੇ, ਆ ਰਹੇ।
ਠੀਕ ਹੈ ਜੀ। ਤੇ ਹੁਣ ਤੁਹਾਨੂੰ ਵੀ ਇੱਥੇ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ?
ਹਾਂਜੀ।
ਸੌ ਤੋਂ ਵੱਧ ਵੱਧ ਤੋਂ ਬੰਦੇ
ਸੌ ਤੋਂ ਵੱਧ ਪਹਿਲਾਂ ਪਹਿਲਾਂ ਲੈ ਚੁੱਕੇ ਆ।
ਬਾਈ ਗ੍ਰਿਫਤਾਰੀਆਂ ਕਰੀ ਜਾਂਦੇ ਹੈਗੇ, ਗ੍ਰਿਫਤਾਰੀਆਂ ਕਰੀ ਜਾਂਦੇ ਆ, ਪਰ ਸਾਨੂੰ ਗ੍ਰਿਫਤਾਰੀਆਂ ਦਾ ਨਹੀਂ, ਸਾਨੂੰ ਕੀ ਗੱਲ ਬਾਈ, ਹੱਕ ਨਹੀਂ ਆਦੇ ਪਾਣੀ ਨੂੰ ਬਚਾਉਣ ਦਾ? ਦੱਸੋ, ਸਾਨੂੰ ਹੱਕ ਨਹੀਂ ਹੈ? ਤੁਸੀਂ ਮੀਡੀਆ ਖੜੇ ਆ, ਤੁਹਾਨੂੰ ਇਹ ਦੁੱਖ ਨਹੀਂ ਗਾ ਜਿਹੜੀ ਆ ਸਮਿੱਲਾਂ ਮਾਰਦੀਆਂ ਇੱਥੇ? ਤੁਸੀਂ ਆਪ ਦੱਸੋ, ਇਹ ਪੰਜਾਬ ਸਰਕਾਰ ਸਾਨੂੰ ਆਪਦਾ ਵਿਰੋਧ ਦਰਜ ਕਿਉਂ ਨਹੀਂ ਕਰਨ ਦੇ ਰਹੇ? ਕੀ ਨੱਕਾ ਬੰਦ ਨਹੀਂ ਹੋਣਾ ਚਾਹੀਦਾ? ਉਹ ਇੰਡਸਟਰੀਆਂ ਜਿਹੜੀਆਂ ਅੱਜ ਸਾਨੂੰ ਮੰਨ ਲਓ ਮਾਰ ਰਹੀਆਂ ਹੈਗੀਆਂ, ਅੱਜ ਵਿਕਲਾਂਗ ਬੱਚੇ ਹੋ ਰਹੇ ਆ ਪੈਦਾ, ਦੱਸੋ ਬਾਈ।
ਨਿਹੰਗ ਫੌਜਾਂ ਨਾਲ ਧੱਕਾ ਕੀਤਾ ਗਿਆ।
ਬਿਲਕੁਲ, ਸਾਡੇ ਜਿਹੜੇ ਮੰਨ ਲਓ ਸਾਡੀ ਟੀਮ ਦੇ ਜਿੰਨੇ ਮੈਂਬਰ ਆ, lakha sidhana, amitoj maan, ਸਾਰੇ ਚੱਕ ਲਏ ਆ ਉਹ।
ਉਹਨਾਂ ਨੂੰ ਚੱਕ ਲਿਆ ਗਿਆ ਵਾ?
ਬਾਈ ਜੀ, ਸਾਨੂੰ ਪਤਾ ਲੱਗਿਆ, ਵੈਸੇ ਤਾਂ ਉਹ ਪਹੁੰਚ ਰਹੇ ਆ।
ਤੁਹਾਨੂੰ ਕਨਫਰਮੇਸ਼ਨ ਹੈ ਕਿ ਇਸ ਚੀਜ਼ ਦੀ ਵੀ ਉਹਨਾਂ ਨੂੰ ਚੱਕ ਲਿਆ?
ਸਾਡੇ ਕੋਲ ਇੰਨੀ ਕੁ ਚੀਜ਼ ਹੈਗੀ ਆ ਵੀ ਉਹਨਾਂ ਨੂੰ ਪਿੱਛੇ ਲੱਗੇ ਹੋਏ ਉਹਨਾਂ ਦੇ ਖੁਫੀਆ ਤੌਰ ਤੇ, ਠੀਕ ਹੈ, ਪਰ ਉਹ ਨਿਕਲਦੇ ਨਿਕਲਾਉਂਦੇ ਆ ਰਹੇ ਹੈਗੇ, ਪਹੁੰਚਣਗੇ ਬਾਈ, ਇੱਥੇ ਹੀ ਪਹੁੰਚ ਬਾਈ, ਬਿਲਕੁਲ ਨੱਕਾ ਮਾਰਾਂਗੇ ਬਾਈ।
ਪਹੁੰਚ ਜਾਣਗੇ ਉਹ ਇੱਥੇ ਤੱਕ?
ਕੌਮ ਤੇ ਸਾਨੂੰ ਮਾਣ ਹੈ, ਸਾਡੇ ਸਾਨੂੰ ਆਪਦੇ ਤੇ ਮਾਣ ਆ ਵੀ ਅਸੀਂ ਮਾਰ ਕੇ ਜਾਵਾਂਗੇ ਅੱਜ ਨੱਕਾ।
ਤੁਸੀਂ ਤਾਂ ਇਹਨਾਂ ਤਾਜਪੁਰ ਰੋਡ ਤੇ ਜਾਣ ਲਈ ਤੁਸੀਂ ਕਹਿ ਰਹੇ ਹੋ, ਤੁਹਾਨੂੰ ਹੁਣ ਪੁਲਿਸ ਕੀ ਕਹਿੰਦੀ ਹੈ ਵੀ?
ਬਾਈ ਇਹ ਤਾਂ ਨਾ ਅੱਜ ਜਾਣ ਦੇਣ ਨਾ ਕੱਲ ਨੂੰ ਜਾਣ ਦੇਣ, ਪਰ ਸਾਨੂੰ ਆਪਦਾ ਦ੍ਰਿੜ ਵਿਸ਼ਵਾਸ ਹੈ ਵੀ ਅਸੀਂ ਪਹੁੰਚਾਂਗੇ।
ਬਾਬਾ ਜੀ, ਸਾਨੂੰ ਲੱਖੇ ਸਿਧਾਣੇ ਵੱਲੋਂ ਕਾਲ ਦਿੱਤੀ ਗਈ ਆ ਵੀ ਲੁਧਿਆਣੇ ਪਹੁੰਚੋ, ਇਸ ਕਰਕੇ ਪਹੁੰਚਿਆ। ਪਾਣੀ ਪਾਣੀ ਦਾ ਮਸਲਾ ਵਾ, ਇਹ ਮੋਰਚਾ ਆਪਾਂ ਫਤਿਹ ਕਰਨਾ ਵਾ, ਸਾਰੇ ਇਕੱਠੇ ਆ ਸਾਰਿਆਂ ਨੇ, ਠੀਕ ਨਹੀਂ ਗੱਲ? ਗੱਲ ਆਇਆ ਵੀ ਪਾਣੀ ਆਪਾਂ ਇਕੱਲਿਆਂ ਨੇ ਨਹੀਂ ਪੀਣਾ, ਸਾਰਿਆਂ ਨੇ ਪੀਣਾ, ਪੁਲਿਸ ਵਾਲਿਆਂ ਦੇ ਜਵਾਕਾਂ ਨੇ ਪੀਣਾ, ਪੁਲਿਸ ਨੇ ਪੀਣਾ, ਸਾਰਿਆਂ ਨੇ ਪੀਣਾ। ਗੱਲ ਪੱਕੇ ਇਹ ਗੱਲ ਇਹ ਆ ਵੀ ਸਾਡੇ ਮੂਹਰੇ ਆਪਦੇ ਹੀ ਖੜਾਤੇ ਜਿਹੜੇ ਨੇ ਦਮਾਲੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ, ਸਾਰੇ ਸਾਡੇ ਆਪਦੇ ਖੜਾਤੇ, ਉਹਨਾਂ ਨੂੰ ਅਸੀਂ ਕੀ ਕਹੀਏ?
ਕਿਰਪਾਨ ਕੱਢ ਕੇ ਮਾਰੀਏ? ਆਪਦੇ ਨੇ, ਨਹੀਂ ਮਾਰ ਸਕਦੇ। ਗੱਲ ਆ ਵੀ ਐ ਜਿਹੜਾ ਲਲਕਾਰ ਦਾ ਲਲਕਾਰ ਲਲਕਾਰੋ ਨਾ, ਸਿੱਖ ਸਿੱਖ ਕੌਮ ਨੂੰ ਤਾਂ ਵੀ ਨਾ ਲਲਕਾਰੋ। ਸਾਰਿਆਂ ਨੂੰ ਪਤਾ ਵੀ ਸਿੱਖ ਕਿਹੋ ਜਿਹੇ ਨੇ, ਠੀਕ ਨਹੀਂ ਗੱਲ? ਸਾਰਿਆਂ ਨੂੰ ਪਤਾ ਸਿੱਖ ਕਹੇ ਨੇ। ਮੈਂ ਤਾਂ ਮਹਾਰਾਜ ਨੂੰ ਇਹ ਬੇਨਤੀ ਕਰਦਾ, ਸਾਨੂੰ ਕੁਛ ਨਾ ਕਹਿਣ, ਸਾਡੇ ਕੋਲ ਅਸੀਂ ਖੜੇ ਆ, ਮਹਾਰਾਜ ਦੀ ਫੌਜ ਆ, ਸਿਕਿਉਰਿਟੀ ਆ, ਪੁਲਿਸ ਵਾਲੇ ਆਪਦੀ ਸਿਕਿਉਰਿਟੀ ਵਰਤਣ, ਅਸੀਂ ਆਪਦੀ ਵਰਤਦੇ ਪਏ ਆ, ਠੀਕ ਨਹੀਂ ਗੱਲ? ਸਾਨੂੰ ਕਿਹਾ ਗਿਆ ਵੀ ਰੋਡਾਂ ਤੇ ਫਿਰੋ, ਮਹਾਰਾਜ ਦੀ ਫੌਜ ਆ, ਅਸੀਂ ਫਿਰਦੇ ਆ। ਸਾਨੂੰ ਕਿਹਾ ਵਾ ਅਸੀਂ ਸਭ ਕੁਝ ਕਰਦੇ ਆ, ਠੀਕ ਨਹੀਂ ਗੱਲ? ਸਿਕਿਉਰਿਟੀ ਆ ਅਸੀਂ, ਮਹਾਰਾਜ ਛਿਆਨਵੇਂ ਕਰੋੜ ਖਾਲਸਾ ਬੁੱਢਾ ਦਲ, ਅਸੀਂ ਸਾਰੇ ਸਿਕਿਉਰਿਟੀ ਆ ਉਹਨਾਂ ਦੀ, ਠੀਕ ਨਹੀਂ ਗੱਲ? ਮਹਾਰਾਜ ਨੇ ਪੰਜਵਾਂ ਤਖਤ ਚਲਾਇਆ ਬਹੀਰ ਚੱਕਰਵਰਤੀ ਬੁੱਢਾ ਦਲ, ਅਸੀਂ ਉਹਨਾਂ ਚੋਂ ਆ, ਇਹ ਅਕਾਲੀ ਫੂਲਾ ਸਿੰਘ ਉਹਨਾਂ ਚੋਂ, ਠੀਕ ਨਹੀਂ ਗੱਲ? ਅਸੀਂ ਤਾਂ ਇਹ ਕਹਿੰਦੇ ਆ ਵੀ ਚੁੱਪ ਕਰਕੇ ਅਸੀਂ ਸ਼ਾਂਤ ਖੜੇ ਆ, ਸਾਨੂੰ ਸ਼ਾਂਤ ਖੜੇ ਰਹਿਣ ਦਿਓ, ਠੀਕ ਆ? ਲੜਾਈ ਵਧਾਉਣੀ ਆ, ਸਾਨੂੰ ਕੀ ਆ, ਵਧਾ ਲਾਓ, ਸਾਨੂੰ ਕੋਈ ਚੱਕਰ ਨਹੀਂ। ਲੜਾਈ ਵੱਧਦੀ ਆ, ਵੱਧ ਜਾਵੇ, ਕਿਉਂਕਿ ਮਹਾਰਾਜ ਨੇ ਜੰਗਾਂ ਲੜੀਆਂ ਨੇ, ਠੀਕ ਆ? ਮਹਾਰਾਜ ਨੇ ਕਿਹਾ ਆ ਵੀ ਜੰਗ ਲੜਨੀ ਆ, ਫੌਜ ਆਉਂਦੀ ਆ ਸਾਡੀ, ਠੀਕ ਨਹੀਂ ਗੱਲ? ਫੌਜ ਆਉਂਦੀ ਆ ਸਾਡੀ, ਫੌਜ ਜਦੋਂ ਆ ਗਈ ਉਦੋਂ ਕੁਛ ਕਰ ਲੈਣ। ਅਸੀਂ ਅਜੇ ਐਨ ਪੂਰਾ ਸ਼ਾਂਤ ਖੜੇ ਆ, ਹੌਲੀ ਹੌਲੀ ਸਾਡੀ ਫੌਜ ਉਤਰਦੀ ਪਈ ਆ, ਠੀਕ ਨਹੀਂ ਗੱਲ? ਅਸੀਂ ਚੁੱਪ ਆ, ਚੁੱਪ ਰਹਿਣ ਦਿਓ ਸਾਨੂੰ। ਪੁਲਿਸ ਵਾਲਿਆਂ ਨੂੰ ਗਿਫਟ ਕਰ ਜਿਹੜਾ ਹੁੰਦਾ ਵਾ ਆਪਣਾ ਪ- ਚੱਕਣ ਦੀ, ਠੀਕ ਨਹੀਂ ਗੱਲ? ਉਹ ਸਾਡੀ ਹਾਂ ਬਹੁਤ ਕੋਸ਼ਿਸ਼ ਕੀਤੀ ਆ, ਸਾਨੂੰ ਬੈਨਾਂ ਚਾੜਿਆ, ਸਾਡੀ ਫੌਜ ਦਾ ਦਮਾਲਾ ਲਾਇਆ, ਠੀਕ ਨਹੀਂ ਗੱਲ? ਸਾਨੂੰ ਧੱਕਾ ਕੀਤਾ ਗਿਆ ਸਾਡੇ ਨਾਲ ਤਿੰਨ ਜਣਿਆਂ ਨਾਲ, ਮਹਾਂਕਾਲ ਜਿਹੜਾ ਮੇਰੇ ਨਾਲ ਤੇ ਉਹ ਫੌਜ ਇੱਕ ਉਧਰ ਹੈਗੀ ਹੈਗੀ, ਠੀਕ ਨਹੀਂ ਗੱਲ? ਸਾਡੇ ਨਾਲ ਧੱਕਾ ਕੀਤਾ ਗਿਆ, ਬੱਸ 'ਚ ਬਿਠਾਉਂਦੇ ਨੇ ਸਾਨੂੰ ਧੱਕੇ ਨਾਲ, ਠੀਕ ਆ? ਅਸੀਂ ਉੱਥੋਂ ਧੱਕੇ ਮਾਰ ਮਾਰ ਕੇ ਨਿਕਲੇ ਆ। ਕਿਉਂ ਬਿਠਾਉਂਦੇ ਨੇ ਸਾਨੂੰ ਬਾਈ?